ਲੰਘੇ ਦਿਨ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਮਾਘੀ ਕਾਨਫਰੰਸ ਹੋਈ। ਉਸ ਮਾਘੀ ਕਾਨਫਰੰਸ ਦੇ ਵਿੱਚ ਹਾਲਾਂਕਿ 40 ਮੁਕਤਿਆਂ ਦਾ ਜ਼ਿਕਰ ਨਹੀਂ ਹੋਇਆ, ਟੁੱਟੀ ਗੰਢਣ ਦਾ ਜ਼ਿਕਰ ਨਹੀਂ ਹੋਇਆ, ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਆਪਣੇ ਗਲ ਲਾ ਲਿਆ ਸੀ ਜਦੋਂ ਸਿੰਘ ਵਾਪਸ ਆਏ ਸੀ, ਉਸ ਦਾ ਜ਼ਿਕਰ ਨਹੀਂ ਹੋਇਆ, ਜਿਹੜਾ ਇਤਿਹਾਸ ਸੀ ਉਸ ਦਾ ਜ਼ਿਕਰ ਨਹੀਂ ਹੋਇਆ। ਪਰ ਕਿਹੜੀ ਪਾਰਟੀ ਸਰਵ ਸ਼੍ਰੇਸ਼ਟ ਹੈ, ਕਿਹੜਾ ਸ਼੍ਰੋਮਣੀ ਅਕਾਲੀ ਦਲ ਸਰਵ ਸ਼੍ਰੇਸ਼ਟ ਹੈ, ਉਹਦਾ ਜ਼ਿਕਰ ਪੁਰਜ਼ੋਰ ਹੋਇਆ। ਨਵੀਂ ਪਾਰਟੀ ਅਖਤਿਆਰ ਹੋ ਗਈ ਇੱਕ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ। ਇੱਕ ਪਾਸੇ ਉਹਨਾਂ ਦਾ ਤੰਬੂ ਗੱਡਿਆ ਹੋਇਆ ਸੀ, ਇੱਕ ਪਾਸੇ ਉਹਨਾਂ ਦੇ ਨਾਅਰੇ ਲੱਗ ਰਹੇ ਸੀ, ਉਹਨਾਂ ਦੇ ਲੈਕਚਰਸ ਹੋ ਰਹੇ ਸੀ, ਤੇ ਉਹਨਾਂ ਦੇ ਹੀ ਆਪੋਜ਼ਿਟ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹੇ ਨੇ, ਹਾਲਾਂਕਿ ਅਜੇ ਤਾਂ ਉਹ ਪ੍ਰਧਾਨ ਨਹੀਂ, ਪਰ ਤਾਂ ਵੀ ਮਤਾ ਪਾ ਕੇ ਉਹਨਾਂ ਨੂੰ ਸਟੇਜ ਤੇ ਪ੍ਰਧਾਨ ਦੇ ਤੌਰ ਤੇ ਸੱਦ ਲਿਆ ਗਿਆ, ਜਾਂ ਕਹਿ ਦਈਏ ਕਿ ਉਹਨਾਂ ਨੂੰ ਸਟੇਜ ਦੇ ਉੱਤੇ ਬੁਲਾ ਲਿਆ ਗਿਆ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦਾ ਤੰਬੂ, ਯਾਨੀ ਕਿ ਸਿਆਸੀ ਐਗਜ਼ੀਬਿਸ਼ਨ ਜਿਹੜੀ ਹੈ ਉਹ ਲਗਾਈ ਗਈ ਜ਼ਰੂਰ। ਇਤਿਹਾਸ ਫਰੋਲਿਆ ਗਿਆ ਹੋਵੇ ਨਾ ਫਰੋਲਿਆ ਗਿਆ ਹੋਵੇ, ਇਹਦੇ ਵਿੱਚ ਕੋਈ ਅਜੇ ਸਿੱਧੀ ਗੱਲ ਨਹੀਂ ਕਹੀ ਜਾ ਸਕਦੀ, ਰੈਫਰੈਂਸਸ ਜ਼ਰੂਰ ਦਿੱਤੀਆਂ ਗਈਆਂ ਹੋਣਗੀਆਂ। ਖੈਰ, ਇਸ ਦੌਰਾਨ ਨਵੀਂ ਪਾਰਟੀ ਬਣੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਔਰ ਦੂਜੇ ਪਾਸੇ ਇਸ ਪਾਰਟੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਸਰਬਜੀਤ ਸਿੰਘ ਖਾਲਸਾ, ਬਾਕੀ ਦੇ ਮੈਂਬਰ ਸਾਰੇ ਸ਼ਾਮਿਲ ਨੇ। ਔਰ ਉਸੇ ਦੌਰਾਨ ਬਾਬਾ ਰਾਜਾ ਰਾਜ ਸਿੰਘ ਸਟੇਜ ਉੱਤੇ ਦਹਾੜਦੇ ਨਜ਼ਰ ਆਏ। ਭਾਸ਼ਣ ਦਿੱਤਾ ਗਿਆ ਉਹਨਾਂ ਵੱਲੋਂ, ਔਰ ਸਟੇਜ ਦੇ ਉੱਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਸਟੇਜ ਦੇ ਉੱਤੇ ਅਚਾਨਕ ਮਾਹੌਲ ਟੈਂਸਡ ਹੋ ਗਿਆ। ਕਿਉਂ? ਕੀ ਬੋਲੇ ਨੇ ਨਿਹੰਗ ਬਾਬਾ ਰਾਜਾ ਰਾਜ ਸਿੰਘ? ਆਓ ਸੁਣਦੇ ਹਾਂ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸ਼ਹੀਦਾਂ ਦੀ ਧਰਤੀ ਤੇ ਪਹੁੰਚ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ, ਸਾਰਾ ਪੰਥ ਖਾਲਸਾ ਸੰਗਤ ਗੁਰੂ ਸਾਹਿਬ ਦੇ ਚਰਨਾਂ ਧਿਆਨ ਧਰਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਪਹਿਲਾਂ ਇਕੱਲੇ ਹੀ ਵਾਰਸ ਪੰਜਾਬ ਦੇ ਸੀ, ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਹੈ। ਤੇ ਅਸੀਂ ਸਵਾ ਤੋਂ ਸਵਾ ਸੇਰ ਹੋ ਗਈ ਹੈ ਇਹ ਪਾਰਟੀ। ਤੇ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪਰਚਮ ਦਾ ਝੰਡਾ ਲਹਿਰਾਉਣਾ, ਖਾਲਸਾ ਰਾਜ ਸ਼ੁਰੂ ਹੋਣਾ ਹੈ। ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ। ਗੁਰਮੁਖ ਪਿਆਰਿਓ, ਆਓ ਆਪਾਂ ਨੇ ਇਸ ਮੁਹਿੰਮ ਦੇ ਨਾਲ ਜੁੜਨਾ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜਨਾ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ। ਇਦੋਂ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ, ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ, ਜਿਹੜੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਨੇ ਕੰਮ ਨਹੀਂ ਆਉਣਾ। ਹੁਣ ਨਵਿਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ। ਸੰਗਤ ਜੀ, ਤੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਜੂਗਾ ਤੇ ਅਕਾਲ ਤਖਤ ਸਾਹਿਬ ਧਾਰਮਿਕ ਜਿਹੜੀ ਰਾਜਨੀਤੀ ਹੈ, ਧਾਰਮਿਕ ਜਿਹੜੀ ਜਥੇਬੰਦਕ ਢਾਂਚਾ ਹੈ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾਹਰੋਂ ਲੈ ਕੇ ਆਵਾਂਗੇ। ਤੁਸੀਂ ਤਾਂ ਗੱਲਾਂ ਕੱਲੇ ਅੰਮ੍ਰਿਤਪਾਲ ਦੀਆਂ ਕਰਦੇ ਹੋ, ਅੰਮ੍ਰਿਤਪਾਲ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਤੇ ਬਿਠਾਉਣਾ ਅਸੀਂ ਨੇ, ਫੇਰ ਦੇਖਾਂਗੇ ਕਿਹੜਾ ਚੂੰ ਕਰਦਾ।